ਕੀ ਹਾਲ ਚਾਲ ਨੇ ਮਿੱਤਰੋ? ਨਵਾਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ ਅੱਜ ਆਪਾਂ ਇੱਕ ਹੋਰ ਬਲੌਗ ਲੈ ਕੇ ਆਏ ਆ, ਤੇ ਜਿਹੜਾ ਬਲੌਗ ਅੱਜ ਬਹੁਤ ਹੀ ਇੰਟਰਸਟਡ ਤੇ ਬਹੁਤ ਸੋਹਣਾ ਹੋਏਗਾ। ਤੇ ਅੱਜ ਆਪਣਾ ਭਰਾ ਫੌਜੀ ਵੀ ਪਹੁੰਚਿਆ ਹੋਇਆ ਛੁੱਟੀ ਲੈ ਕੇ, ਦੀਪੂ ਫੌਜੀ। ਤੇ ਅੱਜ ਆਪਾਂ ਕਬੂਤਰ ਵੀ ਛੱਡਾਂਗੇ ਸਾਰੇ ਜਿਹੜੇ ਕਿ ਸੁੱਕੇ ਉੱਡ ਰਹੇ ਸੀ ਪਹਿਲਾਂ। ਲਓ ਵੀ ਆਪਣਾ ਭਰਾ ਫੌਜੀ ਪਹੁੰਚਿਆ ਹੋਇਆ। ਦੀਪੂ, ਕਿਵੇਂ ਆ?
ਵਧੀਆ ਬਾਈ ਜਮਾਂ।
ਲੱਗਦਾ ਜੀ ਅੱਛਾ ਉੱਥੇ ਕਬੂਤਰਾਂ ਬਿਨਾਂ
ਪੂਰਾ। ਉੱਥੇ ਤਾਂ ਨਹੀਂ, ਇੱਥੇ ਲੱਗੀ ਨਾ ਪੂਰਾ।
ਇੱਥੇ ਕਹਿੰਦਾ ਜੀ ਲੱਗਦਾ। ਤੇ ਜਦੋਂ ਤਿੰਨ ਚਾਰ ਦਿਨ ਹੋ ਗਏ ਵੀ ਰਹਿ ਗਏ ਬਸ ਆਉਣ ਦੇ, ਇਹਨੂੰ ਐਂ ਲੱਗਦਾ ਸੀ ਹਨਾ ਵੀ ਛੇਤੀ ਹੋ ਜਾਣ ਦਿਨ।
ਕਿਹੜੇ ਵੇਲੇ ਬਾਜ ਗਏ।
ਹਾਂ, ਅੱਜ ਪਹੁੰਚਿਆ ਤੇ ਤੜਕੇ ਉੱਠਿਆ ਸਿੱਧਾ ਖੁੱਡਿਆਂ ਬੰਨੀ। ਮੈਨੂੰ ਲੱਗਦਾ ਚਾਰ ਵਜੇ ਵਗ ਗਿਆ ਹੋਏਗਾ ਹਨਾ।
ਚਾਰ ਵਜੇ ਤਾਂ ਸਾਫ਼ ਕਰਤੇ ਜੀ।
ਬਾਹਲਾ ਕੀੜਾ ਹੁੰਦਾ ਬਾਈ ਕਬੂਤਰਾਂ ਦਾ ਹਨਾ। ਤੇ ਇਕੱਲੇ ਇਹਨੂੰ ਨਹੀਂ, ਸਾਰਿਆਂ ਨੂੰ ਬਾਈ, ਜਿੰਨੇ ਫੌਜੀ ਜਾਂ ਮੁਲਾਜ਼ਮ ਬੰਦੇ ਆ ਉਹਨਾਂ ਨੂੰ ਐਂ ਹੁੰਦਾ ਵੀ ਬਸ ਕਦੋਂ ਜਾਈਏ। ਕਿਸੇ ਨੂੰ ਕੁੱਤਿਆਂ ਨਾਲ ਸ਼ੌਂਕ ਹੁੰਦਾ, ਕਿਸੇ ਨੂੰ ਘੋੜਿਆਂ ਨਾਲ, ਸਾਰਿਆਂ ਨੂੰ ਹਰ ਇੱਕ ਚੀਜ਼ ਨਾਲ ਕੋਈ ਨਾ ਕੋਈ ਸ਼ੌਂਕ ਹੁੰਦਾ ਹੀ ਆ। ਕਿੰਨੇ ਕੁ ਛੱਡੇਗਾ ਅੱਜ?
ਹੈਗੇ ਨੇ ਪੰਦਰਾਂ ਸੋਲਾਂ ਕਬੂਤਰ।
ਪੰਦਰਾਂ ਸੋਲਾਂ।
ਹੂੰ, ਤੈਨੂੰ ਹੀ ਪਤਾ, ਤੂੰ ਹੀ ਛੱਡਦੇ ਰੋਜ਼।
ਅਸੀਂ ਤਾਂ ਰੋਜ਼ ਹੀ ਛੱਡਦੇ ਆ, ਅੱਜ ਤੂੰ ਸੁੱਕੇ ਛੱਡ ਦੇਂਗਾ ਫਿਰ ਮੈਨੂੰ ਪਤਾ।
ਹੂੰ।
ਅੱਜ ਤਾਂ ਕੇਰਾਂ ਦਾ ਸਾਰੇ ਟੈਸਟ ਕਰੇਗਾ ਵੀ ਕਿਹੜਾ ਕਿਵੇਂ ਉੱਡਦਾ ਹੈ ਨਾ।
ਹੂੰ।
ਚੱਲੀਏ ਫਿਰ, ਛੱਡੀਏ।
ਹਾਂ, ਛੱਡ ਦੇ, ਚੱਲ। ਕਬੂਤਰ ਨੂੰ ਦਿਖਾ, ਮੈਂ ਕਬੂਤਰ ਨੂੰ ਪਾਣੀ ਕਿਹੜਾ ਪਾਉਣਾ, ਇੱਥੇ ਬੈਠਾ ਕਬੂਤਰ। ਕਬੂਤਰ
ਲਓ ਵੀ ਮਿੱਤਰੋ, ਮਾਰਤਾ ਪਹਿਲਾ ਓਲਾ ਕਾਲਖੀ ਨੂੰ, ਦੂਜਾ।
ਇਧਰ ਇਹਨਾਂ ਦਾਣੇ ਪਏ ਨੇ।
ਉਹ ਸਾਹਮਣੇ ਸਾਰੇ ਕਬੂਤਰ ਛੱਡਣੇ ਆਪਾਂ। ਪਰਲੀ ਸਾਈਡ ਕਬੂਤਰ ਬੈਠੇ ਆ, ਉਰਲੀ ਸਾਈਡ ਕਬੂਤਰੀਆਂ ਬੈਠੀਆਂ। ਲਓ ਵੀ ਮਿੱਤਰੋ, ਇੱਕ ਹੋਰ ਚਾੜਤੀ ਕਬੂਤਰੀ। ਇੱਕ ਆ ਕਬੂਤਰ ਗੁਲਾਬੀ ਪੂਛ ਵਾਲਾ, ਨਾਲ ਬਾਹਲੀ ਉੱਚੀ ਨਹੀਂ ਜਾਂਦੀ, ਬੱਤਕ ਜਾਂਦੀ ਐ। ਕੇਰਾ ਤਾਂ ਬਹਿੰਦੀ ਹੁੰਦੀ ਆ ਇਹ। ਲਓ ਵੀ ਮਿੱਤਰੋ, ਇੱਕ ਹੋਰ ਚਾੜਤਾ। ਇਹ ਆ ਆ ਗਿਆ ਇੱਕ ਝਾਲਰ ਜੀ ਵਾਲਾ, ਪੱਲੇ ਵਾਲਾ, ਖੱਬੇ ਪੱਲੇ ਵਾਲਾ। ਇੱਕ ਆ ਚਾੜਤਾ ਹਰੀ ਤੇ ਗੁਲਾਬੀ ਬਗਲ ਵਾਲਾ। ਲਓ ਵੀ ਕਰੋ ਚੈੱਕ, ਆ ਸਾਰੀਆਂ ਕਬੂਤਰੀਆਂ ਛੱਡਤੀਆਂ ਆਪਾਂ। ਦੇਖੋ ਮਿੱਤਰੋ, ਹੁਣ ਰਹਿ ਗਏ ਕਬੂਤਰ। ਇਹ ਆ ਵਗ ਗਿਆ ਤੇ ਇੱਕ ਆ ਚਾੜਤਾ।
ਇੱਕ ਆਹ ਚਾੜਤਾ ਤੇ ਇੱਕ ਆਹ ਚਾੜਤਾ ਰੌਕਟ। ਲਓ ਵੀ ਮਿੱਤਰੋ, ਦੀਪੂ ਫੌਜੀ ਅੱਜ ਆਪ ਆਇਆ ਹੋਇਆ ਹੈ। ਇੱਕ ਆਹ ਚਾੜਤਾ ਝੋਟਾ ਤੇ ਲਓ ਵੀ ਇੱਕ ਆ ਗਿਆ ਹਰੀ ਪੂਛ ਵਾਲਾ ਤੇ ਗੁਲਾਬੀ ਸੱਜਾ ਡੰਡਾ। ਲਾਸਟ ਰਹਿ ਗਿਆ ਕਬੂਤਰ। ਲਓ ਵੀ ਹੋਣਗੇ ਪੱਚੀ ਤੀਹ ਹੈ ਨਾ, ਬਾਈ ਆ, ਬਾਈ ਤੇਈ ਕਬੂਤਰ ਆ ਬਈ ਅੱਜ ਛੱਡੇ ਹੋਇਆ।
ਤੜਕੇ ਦੋ ਛੱਡੇ ਨਾ ਤੂੰ ਦੋ ਬਾਈ ਆਪਣੇ ਦਸ ਮਿੰਟ ਜਿੱਤੀ ਹੋਏ।
ਬਾਈ ਤਾਂ ਹੈਗੇ ਆ ਆਪਣੇ ਤੇ ਦਸ ਹੈਗੇ ਆ ਮਨਜੀਤੀ ਵਰਗਿਆਂ ਦੇ, ਜਿਹੜੇ ਆਪਣੇ ਭਰਾ ਇੱਥੇ ਕਬੂਤਰ ਰੱਖਦੇ ਆ। ਇੱਥੇ ਗਜਾ ਰੱਖਿਆ ਆਪਣੇ ਤੇਤੀ ਕਬੂਤਰ ਆ ਟੋਟਲ ਬਾਈ। ਕਰੋ ਚੈੱਕ, ਆ ਜਾਂਦੇ ਆ ਸਾਹਮਣੇ ਵਿੱਚੇ ਕਬੂਤਰੀਆਂ ਵਿੱਚੇ ਕਬੂਤਰ। ਲਓ ਵੀ ਮਿੱਤਰੋ, ਆਪਾਂ ਪਿੰਡ ਲੇਲੇ ਵਾਲੇ ਕਬੂਤਰ ਛੱਡਣੇ ਆ ਆਹ, ਤੇ ਆਹ ਆਪਾਂ ਕਬੂਤਰੀ ਛੱਡਣੀ ਆ ਤੇ ਆਹ ਆਪਾਂ ਕਬੂਤਰ ਛੱਡਣਾ। ਅੱਜ ਆਪਾਂ ਸਾਂਭਾਂਗੇ ਕਬੂਤਰਾਂ ਨੂੰ ਤੇ ਨਾਲ ਕਬੂਤਰੀ ਨੂੰ ਨਾਲ ਕਬੂਤਰ ਨੂੰ ਸਾਂਭਾਂਗੇ ਅੱਜ ਬਾਈ। ਤੇ ਕੱਲ੍ਹ ਨੂੰ ਹੈਗਾ ਇਕਤਾਲੀ ਦਾ ਟੈਂਪਰੇਚਰ, ਦੇਖਦੇ ਆ ਫਿਰ ਕੀ ਬਣਦਾ। ਲੇਲੇ ਵਾਲੇ ਬਾਜੀ ਤੇ ਆਪਾਂ ਲਾਈਵ ਕਰਾਂਗੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਕਿ ਆਉਣ ਵਾਲੀ ਆ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਲਓ ਵੀ ਮਿੱਤਰੋ, ਨਾਲ ਮੁੰਡਾ ਕਬੂਤਰ ਸਾਂਭੀ ਜਾਂਦਾ ਤੇ ਨਾਲ ਫੌਜੀ ਨੇ ਬੱਚੇ ਉਡਾ ਤੇ ਛੋਟੇ ਛੋਟੇ, ਤੇ ਕੁਛ ਕੁ ਤਾਂ ਛਤਰੀ ਤੇ ਬੈਠੇ, ਕੁਛ ਆਹ ਉੱਡੇ ਫਿਰਦੇ ਆ। ਉਹ ਜਾਂਦਾ ਇੱਕ ਬੱਚਾ ਸਾਹਮਣੇ
ਤਾਰ ਫਿਰ ਛਤਰੀ ਤੋਂ ਅੱਧੇ ਤੇ ਬਿਠਾ ਦੇ।
ਤੇ ਇੱਕ ਆਹ ਫਿਰਦਾ ਸਾਹਮਣੇ ਬੱਚਾ ਆ ਜਾਂਦਾ, ਇੱਕ ਆਹ ਆ ਗਿਆ। ਆਹ ਦੇਖੋ, ਆਹ ਕੰਡੀ ਵਾਲਾ ਉੱਡ ਗਿਆ, ਦੇਖੋ ਇਹ ਆ ਗਿਆ, ਆ ਗਿਆ ਬਿੱਠ ਵਾਲਾ ਬੱਚਾ। ਲਓ ਵੀ ਅੱਜ ਛੁੱਟੀ ਆਇਆ ਹੋਇਆ, ਪਹਿਲੇ ਦਿਨ ਹੀ ਆ ਕੇ ਉਡਾ ਤੇ ਪਤੰਦਰ ਨੇ। ਉਹ ਸਾਹਮਣੇ ਆਪਣੀ ਮੁਰਗੀ ਚੈੱਕ ਕਰੋ ਬੱਚੇ। ਇੱਧਰ ਚੋਬਰ ਲਿਟੇ ਪਏ ਆ ਖੁੱਡਿਆਂ ਦੇ ਨਾਲ ਲੱਗ ਕੇ। ਬਹਿ ਗਿਆ ਇੱਕ, ਉੱਡ ਜਾਂਦਾ ਇੱਕ ਬਹਿ ਜਾਂਦਾ। ਬੱਚੇ ਬਾਹਲੇ ਬਾਹਰ ਰੱਖਿਆ ਚੋਬਰਾਂ ਨੇ। ਲਓ ਵੀ ਇੱਕ ਹੋਰ ਇਹ
ਬੋਤਲ ਤਾਰ ਦੇਣਾ ਤੂੰ ਕਢਾਈ ਨਾ।
ਲਓ ਵੀ ਮਿੱਤਰੋ, ਚਾਰ ਬੱਚੇ ਹੋਰ ਉੱਡ ਗਏ ਲਾਉਣ ਦੇ ਚੱਕਰ ਦੇ ਵਿੱਚ। ਆਹ ਦੇਖੋ, ਜਮਾ ਚੀਕ ਦੇ ਬੱਚੇ ਆ। ਇੱਕ ਆ ਗਿਆ ਓਏ, ਆ ਮਾਰੀ ਜਾਂਦਾ ਠੱਪਾ, ਜਮਾ ਨਿੱਕਾ ਆ।
ਆਇਆ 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 ਆਇਆ।
ਦੇਖ ਜਮੀ ਚੀਕਦਾ ਜੀ, ਦੇਖੋ ਮਾੜਾ ਜਮਾ ਨਿੱਕਾ ਜਿਹਾ, ਐਡਾ ਕੀ ਆ, ਐਡਾ ਕ ਬੱਚਾ। ਉਹ ਦੇਖ ਕਿਵੇਂ ਉੱਡਣਾ ਵੀ ਨਹੀਂ ਆਉਂਦਾ ਸਮਾਰਕ।
ਹੈਲੋ ਆ ਰਹਾ
ਲਓ ਵੀ ਮਿੱਤਰੋ, ਆ ਆਉਂਦੇ ਆ ਬੱਚੇ, ਕਰੋ ਚੈੱਕ। ਫਿਰਦੇ ਆਸਮਾਨਾਂ ਤੇ ਨਜ਼ਾਰੇ ਲੈਂਦੇ ਖੁੱਲੀ ਹਵਾ ਦੇ ਵਿੱਚ।
ਅੰਬਰ ਤੇ ਕਿੱਥੇ ਆਪਣਾ ਅੰਬਰ?
ਅੰਬਰ ਤੋਂ ਉਹ ਬੈਠਾ
ਰੈਸਟ ਤੇ, ਟੇਕ ਰੈਸਟ, ਬੈੱਡ ਰੈਸਟ, ਮੰਜਾ ਰੈਸਟ।
ਸਾਂਭੀ ਜਾਂਦਾ ਫਿਰ ਕਬੂਤਰ, ਤੇ ਤੂੰ ਨਹੀਂ ਸਾਂਭਦਾ?
ਅੰਬਰ ਸਾਂਭੀ ਜਾਂਦਾ। ਮੈਂ ਨਹੀਂ,
ਜਾ ਫਿਰ ਡਿਊਟੀ ਤੇ, ਤੂੰ ਤੇਥੋਂ ਕੀ ਕਰਾਉਣਾ ਸੀ ਹੈਂ?
ਅੰਬਰ ਸਾਂਭੀ ਜਾਂਦਾ, ਅੰਬਰ ਸਾਂਭੀ ਜਾਂਦਾ,
ਓਏ ਦੋ ਬੱਚੇ ਮਿੱਤਰੋ ਰਹਿ ਗਏ ਤੇ ਇੱਕ ਬੱਚਾ ਆਹਾ, ਜਿੰਨੇ ਕ ਲਾਉਂਦੇ ਆ ਉਹ ਤੋਂ ਵੱਧ ਡਾ ਲੈਂਦਾ।
ਅੰਬਰ ਤਾਂ ਮੈਂ ਮੇਰੇ ਕਬੂਤਰ ਸਾਂਭੀ ਜਾਂਦਾ,
ਉਹ ਬੈਠਾ ਸਾਡਾ ਉਸਤਾਦ ਮੋਰ ਬੱਪੀਆਂ ਨਾਲ ਕਿ ਗੁਲਜ਼ਾਰ ਸੰਧਵਾਂ ਓਏ।
ਅੰਬਰ ਸਾਂਭੀ ਜਾਂਦਾ, ਅੰਬਰ ਸਾਂਭੀ ਜਾਂਦਾ।
ਹਾਂ ਹਾਂ,
ਅੰਬਰ ਤਾਂ ਸਮਾਨ ਦੇ ਕੇ ਪਤਾ ਨਹੀਂ ਕੀ ਦੇ ਕੇ।
ਇਹ ਤਾਂ ਆਲੂ ਬੁਖਾਰੇ ਦੀ ਖੇਡ ਤੇ ਸੰਭੂ ਅੱਜ ਮੈਨੂੰ ਲੱਗਦਾ। ਆਹ ਦੇਖੋ ਚੋਬਰ
ਅੰਬਰ ਕਹਿੰਦਾ ਬਣਦਾ ਬੁਣਦਾ ਨਹੀਂ ਕੱਲ ਨੂੰ ਕਿਸੇ ਨੇ ਤਾਂ ਮੈਨੂੰ ਆਖੇ ਵੀ ਨਹੀਂ ਕਹਿਣਾ ਤੁਸੀਂ।
ਹੈ,
ਅੰਬਰ ਕਹਿੰਦਾ ਕੱਲ ਨੂੰ ਕਿਸੇ ਨਾਲ ਬਣਦਾ ਬੁਣਦਾ ਨਹੀਂ ਮੈਂ।
ਫੁੱਲ ਤਿਆਰੀਆਂ ਲੇਲੇ ਵਾਲੇ ਦੀਆਂ।
ਅੰਬਰ ਤਾਂ ਕਹੀ ਜਾਂਦਾ ਮੇਰਾ ਕੁਛ ਨਹੀਂ, ਮੈਂ ਤਾਂ ਹੁਣ ਤਾਂ ਆਇਆ।
ਹੂੰ ਲੈ ਵੀ ਗੁਲਜ਼ਾਰ ਸੰਧਵਾਂ ਦਾ ਚੇਲਾ ਦੇਖੋ, ਕਰੋ ਚੈੱਕ।
ਬੰਟੀ ਬੁਰਜ
ਬੰਟੀ ਬੁਰਜ ਕਲੱਬ ਦਾ ਬੰਦਾ ਹੈ, ਕਲੱਬ ਦਾ ਬੰਦਾ ਬਈ।
ਸਰਾ ਆਉਣ ਵਾਲੇ ਟਾਈਮ ਦਾ ਸਟਾਰ ਹੈ, ਆਉਣ ਵਾਲੇ ਟਾਈਮ ਦਾ ਸਟਾਰ ਹੈ,
ਆਹ ਦੇਖੋ, ਆਹ ਆ ਗਏ ਬੱਚੇ, ਬਹੁਤ ਉੱਡੀ ਜਾਂਦੇ ਆ। ਅੱਜ ਟੈਂਪਰੇਚਰ ਵੀ ਹੈਗਾ,
ਆਉਣ ਵਾਲੇ ਆਉਣ ਵਾਲੇ ਟਾਈਮ ਦਾ ਸਟਾਰ ਦਿਖਾ ਦੇ ਮਿੱਤਰਾ। ਬੰਟੀ ਬੁਰਜ ਦਿਖਾ ਦੇ। ਬੰਟੀ ਮਾੜਾ ਇੱਧਰ ਝਾਕ ਬੰਦਾ ਕਿ ਨਹੀਂ?
ਪਾਉਣੀ ਹੈ ਧੱਕ ਨੇ।
ਬੰਟੀ ਮਾੜਾ ਬੰਦਾ ਕਿ ਨਹੀਂ? ਇੱਧਰ ਝਾਕ, ਹੈਲੋ ਕਰ ਦੇ। ਲੈ
ਲਓ ਵੀ ਮਿੱਤਰੋ, ਦੇਖੋ BURJ MANSA CLUB ਦੇ ਪਲੇਅਰ ਆ ਸਾਰੇ ਬੈਠੇ ਆ, ਕਰੋ ਚੈੱਕ। ਤੇ ਇੱਧਰ ਆਹ ਬੱਚਿਆਂ ਨੂੰ, ਕੁਝ ਕੁ ਬੱਚਿਆਂ ਨੂੰ ਰੰਗ ਲਾਤਾ ਤੇ ਕੁਝ ਨੂੰ ਰਹਿੰਦਾ। ਸਾਰਿਆਂ ਨੂੰ ਕਿਉਂ ਨਹੀਂ ਲਾਇਆ ਓਏ?
ਰੰਗ ਖਰਾਬ ਹੋ ਗਿਆ ਥੋੜਾ ਜਿਹਾ, ਕੱਲ ਨੂੰ ਲਾਵਾਂਗੇ।
ਅੱਛਾ,
ਤੇ ਗਿੱਜੂਗਾ ਮੇਰੇ।
ਤੇਰੇ ਆਉਂਦਾ ਏ ਹੱਥਾਂ ਤੇ ਗਜਾ ਲਾ, ਇੱਕ ਬੱਚਾ ਗਜਾ ਲਾ ਓਏ ਹੱਥ ਤੇ।
ਹੋਰ ਘਰੇ ਹੈਗਾ ਆਪਣੇ
ਹਾਂ,
ਪਹਿਲਾਂ ਉਹ ਹੱਥ 'ਚ ਫੜਿਆ ਕਰ ਬੱਚੇ ਨੂੰ, ਉਹ ਹੱਥ 'ਚ ਫੜ, ਉਹ ਆਹ ਹੱਥ 'ਚ ਫੜ ਲਾ।
ਹੱਥ ਤੇ ਬਹਿ ਜਾਂਦਾ।
ਗੁਲਜ਼ਾਰ ਸੰਧਵਾਂ ਆਹ ਕਰਤਾ ਨੇਰਾ ਬਾਈ ਬੱਚੇ ਨੇ ਦੂਜੀ ਡਾਈ ਤੇ ਆ ਆਉਂਦਾ।
ਆ ਗਿਆ ਹੱਥ ਤੇ। ਦੇਖ ਭਾਵੇਂ ਤਾਂ ਤੁਹਾਨੂੰ ਫਸਾ ਲਈ ਸੀ ਇਹਨੇ ਨਾ।
ਲਓ ਵੀ ਇੰਨੇ ਬੰਦੇ ਆ ਦੇਖੋ, ਦੋ BURJ MANSA CLUB ਦੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇੱਕ ਮੈਂ ਅੱਠਵਾਂ, ਦੋ ਤਿੰਨ ਆਏ ਨਹੀਂ ਹਜੇ, ਹਨਾ ਓਏ?
ਇੱਕ ਤਾਂ ਅੱਜ ਗੱਟਾ ਭਰ ਕੇ ਲਿਆਇਆ, ਦੋ ਗੱਟੇ ਭਰ ਕੇ ਲਿਆ ਬਬਲੀ।
ਲਾ ਦੇ ਲਾ ਦੇ।
ਆ ਹੋ ਗਿੱਜੂ ਮੇਰੇ ਹੱਥ ਤੇ ਲਾਲ ਜੀ।
ਲਓ ਵੀ ਮਿੱਤਰੋ, ਬੱਚਿਆਂ ਨੂੰ ਐਨਰਜੀ ਵਾਸਤੇ ਬੂਸਟ ਪਾਊਡਰ ਜਿਹੜਾ ਕਿ ਬਾਹਰਲੇ ਦੇਸ਼ ਚੋਂ ਮੰਗਾਇਆ, ਉਹ ਦੇ ਰਿਹਾ ਬਾਈ। ਹੈਂ, ਬੱਚਿਆਂ ਨੂੰ ਦੇ ਰਿਹਾ ਬਾਈ ਬੂਸਟ ਪਾਊਡਰ, ਜੋ ਕਿ ਬੱਚੇ ਜਾਨ ਦੇ ਵਿੱਚ ਹੋਣਗੇ। ਆਉਣ ਵਾਲੇ ਟਾਈਮਾਂ ਦੇ ਵਿੱਚ ਤੁਹਾਨੂੰ ਪਾਊਡਰ ਦੀ ਵੀ ਫੋਟੋ ਪਾਵਾਂਗੇ। ਹੈਂ, ਤੇ ਆ ਗਿਆ ਬੱਚਾ ਬਾਈ, ਬਹੁਤ ਉੱਡ ਗਿਆ ਅੱਜ। ਆਹ ਮਾਰ ਗਿਆ ਕੁਛ, ਆਇਆ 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 ਆਇਆ, ਇਹ ਆ ਬਹਿ ਗਿਆ। ਦੇਖੋ ਬਾਈ ਕਿਵੇਂ ਮੂੰਹ ਪੱਟਿਆ ਬੱਚੇ ਨੇ, ਦੇਖੋ ਜ਼ੂਮ ਕਰ ਜ਼ੂਮ ਕਰਕੇ ਦਿਖਾਉਣਾ ਬਾਈ। ਦੇਖੋ ਕਿਵੇਂ ਬੱਚੇ ਨੇ ਕਿੰਨਾ ਜ਼ੋਰ ਲਾਇਆ, ਛਾਲ ਛਾਲ ਕੇ ਵਹਾਇਆ ਬੱਚਾ, ਬਹੁਤ ਸੋਹਣਾ ਉੱਡ ਗਿਆ ਅੱਜ ਬਾਈ। ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਕਰਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।